ਇਧਰਲੇ ਪਾਸੇ ਭਿੰਦਾ ਹੈ ਰਾਈਪੋਈ ਪਿੰਡ ਵਾਲਾ, ਫਾਈਨਲ ਦੀ ਪਹਿਲੀ ਪਾਉਣ ਦੇ ਲਈ ਤਿਆਰ ਹੈ। ਆਓ ਜਗਨ ਇੱਕ ਕੰਨੀ ਤੋਂ, ਕੌਣ ਬੱਲੇ ਬੱਲੇ ਕਰਾਵੇਗਾ? ਗੱਲ ਸਮੇਂ ਦੀ ਹੈ। ਐਨ ਕਹਿੰਦੇ 30 ਸੈਕਿੰਡ ਦੀ ਖੇਡ ਕਬੱਡੀ ਖੇਡਾਂ ਦੇ ਵਿੱਚ ਸਭ ਤੋਂ ਵੱਡੀ। ਆਹ 30 ਸੈਕਿੰਡ ਦੀ ਖੇਡ ਕਬੱਡੀ ਖੇਡਾਂ ਦੇ ਵਿੱਚ ਸਭ ਤੋਂ ਵੱਡੀ। ਆਓ ਖੇਡਾਂ ਦੇ ਵਿੱਚ ਸਭ ਤੋਂ ਵੱਡੀ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕੀ ਆ, ਠੀਕ ਠਾਕ ਆ?
ਵਧੀਆ ਵਧੀਆ, ਸੋਨੀ ਛੰਨਾ ਲਿਆ, ਬਹੁਤ ਵਧੀਆ।
ਬਹੁਤ ਟਾਈਮ ਬਾਅਦ ਤੁਹਾਡੇ ਨਾਲ ਗੱਲ ਕਰਨ ਲੱਗੇ ਆ ਜੀ।
ਹਾਂਜੀ ਬਾਬਾ, ਆ ਹੋ ਗਿਆ, ਮਿਲੇ ਨਹੀਂ ਮੇਰੇ ਹਿਸਾਬ ਨਾਲ ਤੁਸੀਂ।
ਆਪਾਂ ਹਾਂ ਇੱਦਾਂ ਹੀ ਬਸ ਯਾਰ ਕਦੋਂ
ਅੱਛਾ ਅੱਛਾ, ਠੀਕ ਹੈ, ਠੀਕ ਆ। ਚਲੋ ਕੱਪੜੇ ਧੁੰਦ ਧੰਦ ਜੀ ਪੈਂਦੀ ਰਹੀ, ਠੰਡ ਠੁੰਡ ਕਰਕੇ।
ਤੇ ਹੋਰ ਇੱਥੇ ਅੱਜ ਹਾਂ ਇਹ ਫਰਕ ਆ। ਤੇ ਇਹ ਪਿੰਡ ਹੈਗਾ ਤਰਨ ਤਾਰਨ 'ਚ ਆਪਣੇ ਇੱਥੇ।
ਨੱਥੂ ਕੇ ਬੁਰਜ, ਹਾਂ, ਤਰਨਤਾਰਨ ਜ਼ਿਲ੍ਹਾ, ਨੱਥੂ ਕੇ ਬੁਰਜ।
ਤੇ ਇੱਥੇ ਚਾਰ ਟੀਮਾਂ ਤੇ ਆਪਣੀ ਟੀਮ ਅੱਪੜ ਗਈ ਫਾਈਨਲ 'ਚ।
ਚਾਰ ਟੀਮਾਂ। ਆਪਣੀ ਟੀਮ ਫਾਈਨਲ ਚ ਅੱਪੜ ਗਈ, ਹੁਣ ਆਪਾਂ ਫਾਈਨਲ ਖੇਡਾਂਗੇ।
ਠੀਕ ਕਰਕੇ ਤੁਹਾਨੂੰ ਪੁੱਛਿਆ, ਮੈਂ ਕਿਹਾ ਚੱਲ ਪੁੱਛ ਲਈ ਟੀਮ ਕਿਹੜੀ ਜਿੱਤੀ ਆ, ਕਿਹੜੀ ਹਾਰੀ ਆ।
ਹਾਂ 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 ਹਾਂ, ਸਹੀ ਹੈ, ਸਹੀ।
ਤੇ ਹੁਣ ਟੀਮਾਂ ਇੱਕ ਟੀਮ ਦੂਜੀ ਕਿਹੜੀ ਹਾਰ ਚੁੱਕੀ ਆ ਇਹ ਤੋਂ ਬਾਅਦ ਤੁਹਾਡੇ ਬਾਅਦ ਚ?
ਸਾਡੇ ਤੋਂ ਬਾਅਦ ਧਾਰੀਵਾਲ, ਬਾਬਾ ਭਜਾਣਾ ਧਾਰੀਵਾਲ।
ਧਾਰੀਵਾਲ, ਠੀਕ ਆ। ਇਹ ਕਿੱਥੋਂ ਹਾਰੀ ਹੈ?
ਇਹ ਹਾਰੀ ਆ ਸਤਲਾਣੀ ਸਾਹਿਬ ਤੋਂ।
ਸਤਲਾਣੀ ਸਾਹਿਬ ਤੋਂ।
ਹਾਂ,
ਤੇ ਹੁਣ ਟੀਮਾਂ ਇੱਕ ਤੁਹਾਡੀ ਫਾਈਨਲ 'ਚ ਅੱਪੜੀ ਆ।
ਆ ਇੱਕ ਆਪਣੇ ਆਪਣੀ ਆ, ਇੱਕ ਸੁਲਤਾਨੀ ਸਾਹਿਬ ਦੀ ਆਪਣੀ ਆ।
ਅੱਛਾ, ਠੀਕ ਹੈ।
ਹਾਂ, ਤੇ ਆਪਣੇ ਤੋਂ ਹਾਰੀ ਆ ਬ੍ਰਹਮਪੁਰਾ ਪਲੱਸ ਖਡੂਰ ਸਾਹਿਬ।
ਬ੍ਰਹਮਪੁਰਾ, ਖਡੂਰ ਸਾਹਿਬ।
ਹਾਂ, ਵਧੀਆ ਵਧੀਆ ਸੀ, ਚਲੋ ਸੋਹਣੇ ਹੋਏ ਮੈਚ ਸਾਰੇ।
ਪਲੇਅਰ ਸਾਰੇ ਚੋਟੀ ਦੇ ਵਧੀਆ ਨਾ। ਹੂੰ, ਸੋਹਣੇ ਆਏ।
ਹਾਂ,
ਬਾਕੀ ਚਲੋ ਟਾਈਮ ਨਾਲ ਹੁਣ ਫਾਈਨਲ ਹੋ ਜਾਊਗਾ।
ਆਹੋ, ਨਹੀਂ ਨਹੀਂ, ਕਮੇਟੀ ਬਹੁਤ ਸਖਤ ਆ ਤੇ ਬਾਕੀ ਲਾਈਟਾਂ ਦਾ ਪ੍ਰਬੰਧ ਨਹੀਂ ਹੈਗਾ ਤੇ ਧੁੰਦ ਧੰਦ ਪੈ ਜਾਂਦੀ ਤੈਨੂੰ ਪਤਾ, ਤੇ ਵਧੀਆ ਵਾ।
ਹੂੰ। ਹਾਂ ਹਾਂ ਹਾਂ
ਬਸ ਉਹਨਾਂ ਫਾਈਨਲ ਦੀ ਤਿਆਰੀ ਕਰਨ ਰਹੇ ਆ ਤੇ ਫਾਈਨਲ ਕੋਈ ਨਾ।
ਹਾਂ ਹਾਂ। ਹਰ ਸਾਲ ਖੇਡਦੇ ਇੱਥੇ?
ਹਰ ਸਾਲ ਆਉਂਦੇ ਰਹੇ, ਮੈਂ 2 ਸਾਲ ਨਹੀਂ ਆਇਆ ਟੀਮ ਲੈ ਕੇ।
ਜੱਗਾ ਤੁਹਾਡਾ ਚੇਲਾ ਜੱਗਾ ਜਿਹੜਾ ਅਲਗੋਂ ਕੋਠੀ ਵਾਲਾ, ਇਹ ਵੀ ਇੱਥੇ ਖੇਡਦਾ ਰਿਹਾ ਛੋਟਾ ਹੁੰਦਾ ਨਾ ਮੈਚ ਪਹਿਲਾਂ ਖੇਡਦਾ ਰਿਹਾ।
ਹਾਂ ਖੇਡਿਆ, ਹਾਂ ਖੇਡਿਆ, ਖੇਡਦਾ ਖੇਡਦੇ ਨੇ, ਹਾਂ ਖੇਡਦਾ ਰਿਹਾ ਵਾ।
ਇਹਨੇ ਸਟਾਰਟਿੰਗ ਮੈਂ ਇੱਥੋਂ ਕੀਤੀ ਸੀ ਤੇ ਵਧੀਆ ਮੈਚ ਉਦੋਂ ਹੁੰਦੇ ਰਹੇ ਆ।
ਹਾਂ, ਉਹ ਨਾ ਪਤਾ ਕੀ ਸੀ, ਕਿਉਂ ਫਿਰ ਸਾਈ ਨਹੀਂ ਇੱਥੋਂ ਦੀ ਫੜਨ ਹਟ ਗਏ ਅਸੀਂ।
ਤੇ
ਉਹ ਨਾ ਕਈ ਸਿਸਟਮ ਕੀ ਹੋ ਜਾਂਦਾ ਸੀ ਵੀ ਇਹ ਨਾ ਪਿੰਡ ਵਾਲੇ ਜਿਹੜੀ ਕਮੇਟੀ ਰੱਖ ਦਿੰਦੇ ਸੀ ਅਗਲੇ ਦਿਨ ਫਾਈਨਲ, ਹਨਾ, ਤੇ ਫਾਈਨਲ ਅਗਲੇ ਦਿਨ ਫਿਰ ਪਲੇਅਰ ਇਕੱਠੇ ਕਰਨੇ ਤੇ ਔਖਾ ਹੋ ਜਾਂਦਾ, ਇੱਕ ਖਰਚਾ ਵੱਧਦਾ ਗੱਡੀਆਂ ਦਾ, ਹਨਾ।
ਹੂੰ, ਅਗਲੇ ਦਿਨ ਰੱਖ ਦਿੰਦੇ ਆ, ਉਹਦਾ ਕੋਈ ਫਾਇਦਾ ਨਹੀਂ। ਸਹੀ ਗੱਲ ਆ, ਔਖਾ ਹੋ ਜਾਂਦਾ, ਖਰਚਾ ਬੜਾ ਖਰਚਾ ਹੁਣ, ਕਿਉਂਕਿ ਅੱਗੇ ਗੱਲਾਂ ਰਹੀਆਂ ਪਹਿਲੇ ਜਦੋਂ ਤੁਸੀਂ ਕਬੱਡੀ ਖੇਡਦੇ ਸੀ।
ਤੇ ਹਾਂ, ਹੁਣ ਜਦੋਂ ਮੇਰੇ ਇੱਕ ਸਰਪੰਚ ਸਾਹਿਬ ਨਾਲ ਗੱਲ ਹੋਈ ਤੇ ਮੈਂ ਉਹਨਾਂ ਨੂੰ ਇਹੋ ਹੀ ਕਿਹਾ, ਮੈਂ ਕਿਹਾ ਵੀ ਸਰਪੰਚ ਸਾਹਿਬ, ਇਹ ਮੈਨੂੰ ਦੱਸੋ ਫਾਈਨਲ ਆਪਾਂ ਉਦੋਂ ਹੀ ਕਰਾਉਣਾ ਕਿ ਜਾਂ ਅਗਲੇ ਦਿਨ ਕਰਾਉਣਾ?
ਅਗਲੇ ਦਿਨ ਕਰਾਉਣਾ, ਸਹੀ ਗੱਲ ਆ।
ਆਂਦਾ ਨਹੀਂ, ਅਸੀਂ ਹੁਣ ਉਹ ਸਾਨੂੰ ਵੀ ਪਤਾ ਵੀ ਪਲੇਅਰ ਔਖੇ ਬੜੇ ਹੁੰਦੇ ਆ, 2 ਦਿਨ ਆਉਂਦੇ ਆ ਤੇ ਉਹ ਨਹੀਂ ਵਧੀਆ ਲੱਗਦਾ ਕੰਮ।
ਔਖੇ ਬੜੇ ਬਣਦੇ। ਹਾਂ ਹਾਂ, ਇੱਕ ਧੁੰਦ ਪੈਂਦੀ ਗਾ, ਮੌਸਮ ਖਰਾਬ ਹੈ,
ਹਾਂ, ਤੇ ਪਲੇਅਰਾਂ ਦਾ ਖਰਚਾ ਵੀ ਸਾਨੂੰ ਪਤਾ ਜ਼ਿਆਦਾ ਹੁੰਦਾ ਵਾ, ਤੇ ਉਹ ਇਸ ਕਰਕੇ ਆਂਦੇ ਵੀ ਅਸੀਂ ਹੁਣ ਨਹੀਂ, ਆਪਾਂ ਉਦੋਂ ਹੀ ਫਾਈਨਲ ਕਰਾ ਦੇਣਾ ਚੌਂ ਟੀਮਾਂ ਦਾ।
ਖਰਚਾ ਜ਼ਿਆਦਾ ਹੈ। ਹਾਂ, ਵਧੀਆ, ਬਹੁਤ ਵਧੀਆ ਗੱਲ ਆ।
ਆਹ ਬਾਕੀ ਹੋਣਾ ਵੀ ਫਾਈਨਲ ਕਰਾ ਦੇਣਾ ਵਾ ਤੇ ਬੜਾ ਵਧੀਆ ਟਾਈਮ ਨਾਲ ਪਲੇਅਰ ਘਰੋਂ ਘਰੀ।
ਹੂੰ। ਜੇ ਆਪਾਂ ਗੱਲ ਕਰਦੇ ਹਾਂ ਜਿੱਦਾਂ ਹੁਣ ਮੰਨ ਲਓ ਕਿ ਹੁਣ ਜਦੋਂ ਤੁਸੀਂ ਕਬੱਡੀ ਖੇਡਦੇ ਉਦੋਂ ਖਰਚੇ ਵੀ ਘੱਟ ਸੀ, ਹੁਣ ਖਰਚੇ ਵੀ ਜ਼ਿਆਦੇ ਆ ਪਲੇਅਰਾਂ ਦੇ।
ਉਦੋਂ ਖਰਚੇ ਵੀ ਘੱਟ ਹੀ ਆ। ਉਦੋਂ ਫਿਰ ਨਾ ਸਾਡੇ ਟਾਈਮਾਂ ਦਾ ਤੇ ਹੁਣ ਦਾ ਫਰਕ ਬੜਾ ਨਾ, ਉਦੋਂ ਫਿਰ ਗੱਡੀਆਂ ਗੁੱਡੀਆਂ ਨਹੀਂ ਹੁੰਦੀਆਂ ਹਨਾ, ਉਦੋਂ ਕੋਈ ਮੋਟਰਸਾਈਕਲ ਜਾਂ ਸਾਈਕਲ ਸੂਕਲ ਤੇ ਜਾਣਾ ਹਨਾ, ਤੇ ਹੁਣ ਤੁਹਾਨੂੰ ਪਤਾ ਪਲੇਅਰ ਥੋੜ੍ਹਾ ਜ਼ਮਾਨੇ ਦਾ ਮਾਹੌਲ ਦਾ ਵੀ ਫਰਕ ਆ, ਤੇ ਪਲੇਅਰ ਫਿਰ ਨਹੀਂ ਗੱਡੀ ਤੋਂ ਬਿਨਾਂ ਨਹੀਂ ਸੂਤ ਆਉਂਦਾ ਹਨਾ।
ਨਾ ਗੱਡੀਆਂ ਦੀ। ਹਾਂ ਹਾਂ ਹਾਂ, ਪਲੇਅਰ ਆਪੋ ਆਪਣੀ ਗੱਡੀ। ਫਰਕ ਹੈ, ਫਰਕ ਹੈ। ਸਹੀ ਗੱਲ ਆ। ਤੇ ਖੁਰਾਕਾਂ ਦਾ ਫਰਕ ਆ।
ਸਮਾਂ ਸਮੇਂ ਸਮੇਂ ਦੇ ਨਾਲ ਹੀ ਹੈ ਸਾਰਾ ਕੁਝ, ਸਮਾਂ ਜਿੱਦਾਂ ਮੰਨ ਕੇ ਚੱਲੋ
ਸਹੀ ਗੱਲ ਆ ਜੀ। ਬਾਕੀ ਵਧੀਆ ਮੈਚ ਹੋਣਗੇ, ਫਾਈਨਲ ਮੈਚ ਹੋਊ ਵਧੀਆ ਤੇ।
ਵਧੀਆ ਉਹ ਮੈਚ ਪੂਰਾ ਵਧੀਆ।
ਪੁੱਤ ਆਓ ਖੇਡ ਮੈਦਾਨ ਅੰਦਰ ਵੱਧ ਕੇ ਕਬੱਡੀ ਪਾਉਣ ਦੇ ਲਈ ਤਿਆਰ ਹੈ। ਸਾਹਮਣੇ ਚਾਰ ਨੇ, ਚਾਰਾਂ ਦੇ ਵਿੱਚ ਵੇਖਾਂਗੇ ਹੁਣ ਕੌਣ ਬੱਲੇ ਬੱਲੇ ਕਰਾਵੇਗਾ। ਲਿਸ਼ਕਦੇ ਪਿੰਡੇ ਪੈਣ ਪੱਟਾਂ ਵਿੱਚ ਘੁੱਗੀਆਂ, ਆਓ ਸਾਨ੍ਹਾਂ ਵਾਲੇ ਭੇੜਾਂ ਵਿੱਚ ਤਾਕਤਾਂ ਨੇ ਗੁੱਝੀਆਂ ਕਿ ਸਾਨ੍ਹਾਂ ਦੇ ਬੋਲ।
ਇਹ ਸ਼ਾਮੂ ਰਾਣੀ ਬਲਾ ਦੀ ਧਰਤੀ ਹੈ, ਚੋਲਾ ਸਾਹਿਬ ਦਾ ਇਲਾਕਾ ਹੈ। ਟੌਪ ਦਾ ਪਲੇਅਰ ਸ਼ਾਮ ਸਿੰਘ ਕਬੱਡੀ ਪਾ ਰਿਹਾ ਹੈ। ਚਾਰ ਘਰਿਆਲੇ ਵਾਲੇ ਹੈ, ਆ ਦੁੱਗਲ ਵਾਲੀਆਂ ਰਾਣਾ, ਇਹ ਦੁੱਗਲ ਵਾਲੀਆਂ ਰਾਣਾ ਨਿਸ਼ਾਨ ਪ੍ਰਧਾਨ ਦੀ ਮਾਸੀ ਦਾ ਪੁੱਤ ਐਨ ਕਹਿੰਦੀਆਂ ਉਹਨਾਂ ਤਲਵੰਡੀਆਂ ਤੋਂ ਚੱਲ ਕੇ ਆਇਆ। ਇਹ ਘਰਿਆਲੇ ਦੀ ਅਕੈਡਮੀ ਬਲਕਾਰੇ ਬੰਨ ਦੀ ਅਕੈਡਮੀ ਦੇ ਵਿੱਚ ਖੇਡਦਾ। ਟੌਪ ਦਾ ਪਲੇਅਰ, ਚਾਰ ਸਟਾਪਰ ਅੱਗੇ ਲਾਏ ਹੈ, ਆ ਖਾਰੇ ਵਾਲੇ ਨਾਲ ਟੱਕਰ ਕੀਤੀ ਹੈ। ਬਾਬਾ ਦਾਨ ਸਿੰਘ ਜੀ ਸਪੋਰਟਸ ਕਲੱਬ ਖਾਰੇ ਦੀ ਟੀਮ ਤਗੜੀ ਅਕੈਡਮੀ ਖਾਰੇ ਦੇ ਵਿੱਚ ਵੀ ਬਣੀ ਹੋਈ ਹੈ ਤੇ ਨਿੱਕੇ ਮੁੰਡਿਆਂ ਨੂੰ ਗੁਰਿੰਦਰਾ ਪਹਿਲ ਦੇ ਤੌਰ ਤੇ ਮੌਕਾ ਦਿੰਦੇ ਆ ਭਰਾ। ਵਾਲਾ ਸੰਦੀਪ ਹੈ, ਇਹਦੀ ਖੜਕਦੀ ਹੈ, ਇਹਦੀ ਖੜਕੀ ਹੈ, ਇਹ ਖੜਕਦੀ ਹੈ, ਇਹਦੀ ਕਰ ਗੁਰਿੰਦਰ ਗੱਲ ਮੁੰਡੇ ਦੇ।
ਲਾਓ ਸੰਦੀਪ ਕਬੱਡੀ ਪਾਉਣ ਦੇ ਲਈ ਤਿਆਰ ਹੈ। ਆਓ ਸੰਦੀਪ ਹੈ ਮੇਰੇ ਪੰਜਾਬੀ ਵੀਰੋ, ਸਾਹਮਣੇ ਚਾਰ ਜਗਨ ਸਾਨੂੰ ਝਾੜੀ ਨਾ ਹੋ ਕਰਵਾ ਬੱਲੇ ਬੱਲੇ। ਆਓ ਦੋਹਲ ਵਾਲਾ ਆਇਆ ਕਟੋਰੇ ਪਿੰਡ ਦਾ ਰਾਜੂ, ਆਓ ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣ ਹੈ। ਆਓ ਮੁੰਡਾ ਕਹਿੰਦੇ ਫਿਰੋਜ਼ਪੁਰੀਆ ਕਬੱਡੀ ਦੇ ਮੈਦਾਨ ਅੰਦਰ ਵੱਧ ਕੇ ਕਬੱਡੀ ਪਾਉਣ ਦੇ ਲਈ ਤਿਆਰ ਹੈ। ਹੀਰਾ ਕਹਿੰਦੇ ਸਾਡੀ ਖੇਡ ਕਬੱਡੀ ਦਾ ਆਓ ਪੁਰਾਣਾ ਪਾਪੀ ਹੈ, ਦੁਨੀਆ ਦੇ ਵਿੱਚ ਵੱਡਾ ਨਾਮ ਹੈ। ਆਹ ਤੱਕਾਂਗੇ ਇਧਰਲੇ ਪਾਸੇ ਕਟੋਰੇ ਵਾਲਿਆ। ਤੇ ਆ ਵੀ ਫਿਰੋਜ਼ਪੁਰੀ ਪੁਰੀਏ ਮੁੰਡੇ ਬੱਲੇ ਬੱਲੇ ਕਰਵਾਉਂਦੇ ਆ, ਕਦੇ ਇਧਰੋਂ ਰੇਡਾਂ ਪਾਉਂਦੇ ਆ, ਕਦੇ ਉਧਰੋਂ ਰੇਡਾਂ ਪਾਉਂਦੇ ਆ। ਆਹ ਫਿਰੋਜ਼ਪੁਰੀਆ ਸੁੱਖਾ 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 ਸੁੱਖਾ, ਆਹ ਸੁੱਖਾ ਕਹਿੰਦੇ ਚੱਪਾ ਖਾ ਗਿਆ। ਆਹ ਸਮਾਂ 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 ਬੜਾ ਬਲਵਾਨ,
ਇਹ ਮਜੀਠੇ ਵਾਲਾ, ਇਹ ਮਜੀਠੇ ਵਾਲਾ ਬੱਲੇ ਬੱਲੇ ਟਾਈਮ 'ਚ ਖੇਡੀ ਹੈ ਤੇ ਪਹਿਲਾਂ ਵੀ ਮੁੰਡੇ ਨੇ 4 ਤੋਂ 5 ਜੱਫੇ ਗੁਰਿੰਦਰਾ ਲਾ ਕੇ ਫਾਈਨਲ ਤੱਕ।
ਸਮਾਂ ਬੜਾ ਬਲਵਾਨ।
ਆ ਲੰਬੇ ਨੇ ਟੈਕ ਰੇਡ, ਚਾਰ ਸਟਾਪਰ ਕਾਲੇ ਕਿਆ ਵਾਲੇ ਨੇ ਅੱਗੇ ਲਾਏ ਐ। ਇੱਕ ਨੰਬਰ ਤੇ ਕਹਿੰਦੇ ਇਹ ਖਡੂਰ ਸਾਹਿਬ ਦਾ ਇਲਾਕਾ ਹੈ। ਭਿੰਦੇ ਦੀ ਰੇਡ, ਚਾਰ ਸਟਾਪਰ ਬਿਲਕੁਲ ਤਿਆਰ ਨੇ। ਇੱਕ ਕੰਨੀ ਤੇ ਆਹ ਕਹਿੰਦੇ ਜਗਨ ਹੈ ਭਾਈ ਲੱਧੂ ਦੀ ਧਰਤੀ ਦਾ, ਨਾਲ ਚਰਚੇ ਦੁੱਗਲ ਵਾਲੀਏ ਦੇ ਹੈ ਗੁਰਿੰਦਰ ਕਰ ਗੱਲ ਮੁੰਡੇ ਦੇ।
ਲਓ ਇਧਰਲੇ ਪਾਸੇ ਵਹੀਂ ਪੋਈ ਵਾਲਾ, ਆਹ ਭਿੰਦਾ ਕਦੇ ਮਨਿਆਦੀਆਂ ਵਾਲਾ ਤੇ ਕਦੇ ਚੀਮੇ ਖੁੱਡੀ ਵਾਲਾ, ਆਹ ਦੁਨੀਆ ਦੇ ਉੱਪਰ ਵੱਡੇ ਵੱਡੇ ਮੱਲ ਤੇ ਛੱਬੇ ਨੇ ਕਹਿੰਦੇ ਵੱਧ ਕੇ ਕਬੱਡੀ ਪਾਈ ਹੈ।
ਇਹ ਸ਼ੱਬੇ ਦੀ ਕਬੱਡੀ ਹੈ। ਆ ਨੂਰ ਦੀ ਗੱਲ ਸੁਣਿਓ ਗੁਰਿੰਦਰ ਜੀ, ਜਰੂਰ ਸੁਣਿਓ, ਕੋਈ ਪੈਸੇ ਲੱਗਣੇ ਆ ਥੋੜੇ ਜੇ, ਇਹਨਾਂ ਮੁੰਡਿਆਂ ਦੇ ਕੋਲ ਚਲੇ ਜਾਓ। ਛੱਬੇ ਦੀ ਰੇਡ ਭਾਈ ਲੱਧੂ ਵਾਲੇ ਦੇ, ਚਾਰਾਂ ਦੇ ਵਿੱਚੋਂ ਖਾਰੇ ਵਾਲਾ ਹਰੀਆ ਫੜ ਗਿਆ ਗੱਟੇ ਗੱਟੇ ਗੱਟੇ। ਹਰੀਆ ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਹਰੀਆ, ਪਲੇਅਰ ਬੜੇ ਔਖੇ ਤਿਆਰ ਹੁੰਦੇ ਦੇ ਗਰਾਊਂਡਾਂ ਦੇ ਵਿੱਚ। ਅੱਜ ਵੀ ਯਾਸਲੈਂਡ ਦੇ ਵਿੱਚ ਹੈ ਸ੍ਰੀ ਪਲੇਅਰ ਦਾ ਵੱਡਾ ਨਾਮ ਗੁਰਿੰਦਰ। ਸ਼ਾਮ ਦੀ ਰੇਡ ਕਰ ਸਿਫਤ ਮੁੰਡੇ ਦੇ। ਸ਼ਾਮ ਰਾਣੀ ਬਲਾਦਾ, 4 4 4 ਜੋੜੇ ਵਾਲਿਆਂ ਲੱਕ ਟੁੱਟ ਕੇ, ਪਰ ਭਾਈ ਲੱਧੂ ਵਾਲੇ ਆ ਜਗਣੇ ਦੇ ਨਾਲ ਕਰ ਟੱਕਰ। ਸਟਾਪਰ ਬਿਲਕੁਲ ਤਿਆਰ। ਭਾਲਿਆ ਲੱਕ ਟੁੱਟ ਕੇ ਤੇਰਾ ਹਾਣੀ ਹੈ, ਤੇਰਾ ਹਾਰ ਪ੍ਰਵਾਨ, ਜਾਂ ਫਿਰ ਛੱਡ ਪਰਲੀ ਕਣੀ ਤੋਂ ਖਾਰੇ ਵਾਲੇ ਨੂੰ। ਸੈਦੋ ਵਾਲਾ ਰਸਾਲ ਵਿੱਚ ਵਿਚਾਲੇ ਹੈ, ਚਰਚੇ ਕਿਹੜਾ ਗੱਭਰੂ ਕਰਵਾਉਂਦਾ। ਹੁਣ ਗੱਲ ਸਮੇਂ ਦੀ ਹੋਣੀ ਹੈ ਕਿ ਜਿਸਮ ਮੰਗਾਉਣਾ ਪੈਂਦਾ ਵਿੱਚ ਅੱਗ ਦੇ, ਫਿਰ ਜਾ ਕੇ ਚਰਚੇ ਵਿੱਚ ਹੁੰਦੇ ਜੱਗ ਦੇ, ਕਿ ਫਿਰ ਜਾ ਕੇ ਚਰਚੇ ਵਿੱਚ ਹੁੰਦੇ ਜੱਗ।
ਵੀਰਿਓ, ਖੇਡ ਮੈਦਾਨ ਅੰਦਰ ਆਪਾਂ ਤੱਕਾਂਗੇ। ਸੰਦੀਪ ਦੀ ਕਬੱਡੀ ਪੈ ਗਈ ਹੈ ਚਾਰਾਂ ਦੇ ਉੱਪਰ। ਆਓ ਜਗਨ ਇੱਕ ਕੰਨੀ ਦੇ ਖੜ ਗਿਆ ਮੇਰੇ ਪੰਜਾਬੀ ਵੀਰਿਓ। ਆਓ ਕਹਿੰਦੇ ਦੁਗਲ ਵਾਲੀਆ ਹੋ ਤਗੜਾ ਨੌਜਵਾਨਾ ਹੈ ਕਿ ਕੁੱਚਾ ਲੰਮਾ ਗੱਭਰੂ, ਇਹਦੇ ਉੱਚੀ ਲੰਮੀ ਹੇਕ ਆ ਸਾਹਮਣੇ ਨੇ ਪੂਣੀਆਂ ਲੈਣ ਦੇ ਵੇਖ। ਆਓ ਕਹਿੰਦੇ ਖੇਡ ਮੈਦਾਨ ਅੰਦਰ ਤਲਵੰਡੀ ਵਾਲਾ ਸੇਵਕ ਝੁੱਕ ਕੇ ਕਬੱਡੀ ਪਾ ਗਿਆ। ਆਓ ਚਾਰ ਕਹਿੰਦੇ ਜਾਫੀ ਐ, ਚਾਰਾਂ ਨੂੰ ਅੱਗੇ ਲਾ ਗਿਆ। ਉਹ ਦੇਖਾਂਗੇ ਕਿਹੜਾ ਨੌਜਵਾਨ ਬੱਲੇ ਬੱਲੇ ਕਰਾਉਂਦਾ। ਲੈ ਵੀ ਮੁਗਲ ਚੱਕਿਆ
ਪਾਰਲੇ ਸਭਰਾ ਤੋਂ ਆ ਸੁੱਖੇ ਵੀਰੇ ਦੇ ਪਾਰਲੇ ਸਭਰਾ ਵਾਲੇ ਦੇ ਚਾਰ ਸਟਾਪਰ ਬਿਲਕੁਲ ਤਿਆਰ। ਚੌਹਾਂ ਦੇ ਵਿੱਚੋਂ ਕਿਹੜਾ ਗੱਭਰੂ ਦੁੱਗਲ ਵਾਲੀਆਂ ਤਿੰਨ ਤਿੰਨ ਪੈ ਗਏ। ਇਦਾਂ ਨਹੀਂ ਚੱਲਦਾ ਹੈ। ਊਚ ਨਿਕਲੀ ਹੱਤੇ ਗੁੱਡੇ ਵਾਲੇ ਲੱਖੇ ਦੀ ਟੀਮ ਸਤਲਾਣੀ ਸਾਹਿਬ ਖੇਡਦੀ ਹੈ, ਪਰ ਟੱਕਰ ਬਹੁਤ ਵੱਡੀ ਹੈ। ਲੱਗਿਆ ਰਾਜੂ ਕਟੋਰੇ ਵਾਲਾ ਵਧੀਆ ਤੇਰੇ ਵਿਹੜੇ ਦੇ ਪਲੇਅਰਾਂ ਦੇ ਵਿੱਚ ਚਾਰ, ਪਰ ਹਰੀਆ ਖਾਰੇ ਵਾਲਾ ਡੱਕਣ ਦੀ ਕੋਸ਼ਿਸ਼ ਕਰਦਾ ਹੈ ਕਿ ਜੋਧੇ ਰਣ ਵਿੱਚ ਜੂਝਦੇ ਬਹੁਤੇ ਤਲਵਾਰਾਂ ਉਸ ਡਾਢੇ ਦੇ ਹੱਥ ਹੁੰਦੀਆਂ ਜਿੱਤਾਂ ਤੇ ਹਾਰਾਂ। ਇਹ ਗੁਰਿੰਦਰਾ ਕਰ ਸਿਫਤ ਬਈ
ਕਾਕੇ ਲੈ ਵੀ ਦੁਗਲ ਵਾਲੀਆ, ਤੇਰੇ ਦੋ ਜੱਫੇ 1100 ਦੇ ਹੈ। ਆਓ ਸਾਡਾ ਕਹਿੰਦੇ ਇਧਰਲੇ ਪਾਸੇ ਅਰਸ਼ ਤੇ ਨਾਲ ਕਹਿੰਦੇ ਨੂਰ ਹੈ। ਇਹਨਾਂ ਭਰਾਵਾਂ ਵੱਲੋਂ 1100 ਦੇ ਦੋ ਜੱਫੇ ਹੈ। ਲੈ ਵੀ ਦੁਗਲ ਵਾਲੀਆ, ਪਾਣੀ ਧਾਣੀ ਪੀਣ ਰੁਪਇਆ ਲੱਗ ਗਿਆ ਤੇਰੇ ਜੱਫਿਆਂ ਦਾ। ਆਓ ਕਹਿੰਦੇ ਦੋ ਜੱਫੇ ਲਾ ਦੇ ਤੇ 1100 ਰੁਪਇਆ ਦਿੱਤਾ ਜਾਣਾ। ਸਾਡੇ ਵੀਰ ਕਹਿੰਦੇ ਐ ਅਰਸ਼ ਹੁਣੀ ਕੁੱਲੇ ਵਾਲੇ, ਆਓ ਕਹਿੰਦੇ ਨੂਰ ਹੁਣੀ ਕਹਿੰਦੇ ਵੀ ਆਪਾਂ 1100 ਦੋ ਜੱਫਿਆਂ ਦਾ ਦੇਣਾ ਹੈ। ਪਰ ਇਧਰਲੇ ਪਾਸੇ
ਪੁੱਜਿਆ ਹੋਇਆ ਲੱਗਿਆ ਤੇਰੀਆਂ ਵੀ ਯਾਰੀਆਂ ਬਾਹਲੀਆਂ ਡੂੰਘੀਆਂ। ਢੱਡਾ ਵਾਲੇ ਰਾਣੇ ਹੋਣ ਨਾਲ ਐਸਪੀ ਯਾਰ ਸਿੰਘ, ਰੱਤੇ ਗੁੱਡੇ ਵਾਲੇ ਲੱਖੀ ਹੋਰੇ ਤੇ ਸੈਦੋ ਵਾਲੇ ਰਸਾਲ ਹੋਰੇ। ਲੱਖਾ ਰੱਤੇ ਗੁਲੇ ਵਾਲਾ ਕਹਿੰਦਾ ਭਰਾ ਵੀ ਹੈ, ਆਪਣੇ ਪਲੇਅਰ ਵੀ ਹੈ ਤੇ ਆਪਣੇ ਜਿਗਰੀ ਯਾਰ ਵੀ ਹੈ, ਪਰ ਟੱਕਰ ਟੱਕਰ ਦੁੱਗਲ ਵਾਲਾ ਯਾਰ ਹੋਣਾ। ਲੱਗਦਾ ਸ਼ਾਮ ਡੱਕ ਗਿਆ, ਲੱਗਦਾ ਸ਼ਾਮ ਡੱਕ ਗਿਆ। ਆਹ ਦੁੱਗਲ ਵਾਲਾ ਯਾਰ ਰਾਣਾ ਲੱਗਦਾ ਸ਼ਾਮ ਆਹ ਡੱਕ ਗਿਆ। ਗੁਰਿੰਦਰਾ ਕਰ ਸਿਫਤ, ਇਹ ਦੁੱਗਲ ਵਾਲਾ ਰਾਣਾ। ਚਾਰ ਕਹਿੰਦੇ ਸਤਲਾਣੀ ਸਾਹਿਬ ਵਾਲੇ ਅੱਗੇ ਲਾਏ ਐ। ਚੌਹਾਂ ਦੇ ਵਿੱਚ ਹੁਣ ਕਿਹੜਾ ਗੱਭਰੂ ਚਰਚੇ ਕਰਾਉਂਦਾ। ਚਾਰੇ ਤਿਆਰ। ਹਰੀਆ ਲੱਗ ਲੱਕ ਟੁੱਟ ਕੇ, ਜਾਂ ਫਿਰ ਛੱਡ ਭਾਲੇ ਨੂੰ, ਜਾਂ ਫਿਰ ਛੱਡੋ ਸੈਦੋ ਵਾਲਾ ਰਸਾਲ ਕਰ ਗਿਆ ਗੁੱਟ ਗੁੱਟ ਪੱਕੇ। ਆ ਟੱਕਰ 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 ਆਹ ਵੇਖਣ ਵਾਲੀ ਹੋਣੀ ਐ। ਸੋਹਣੀ ਰੱਖੀ ਜਾ ਮੁੰਡਿਆਂ ਦੇ ਕੈਮਰੇ, ਇਹ ਵੀ ਕੱਟ ਕੱਟ ਕੇ ਰਾਤ ਨੂੰ ਬਹਿਣਗੀਆਂ ਗਰੁੱਪਾਂ ਦੇ ਵਿੱਚ ਕਿ ਅੱਜ ਨੱਥੂ ਕੇ ਬੁਰਜ ਦੇ ਵਿੱਚ ਫਾੜ ਫਾੜ ਮੁੰਡਿਆਂ ਦੀ ਲੜਾਈ ਹੈ। ਗੁਰਿੰਦਰਾ ਕਰ ਸਿਫਤ ਸੰਦੀਪ ਦੇ।
ਲਾਣੇ ਬਣ ਕੇ ਕਬੱਡੀ ਪਾਤੀ ਹੈ। ਆਓ ਕਹਿੰਦੇ ਆਓ ਭੋਲਾ ਗੋਲਾ ਵੀ ਕਹਿੰਦੇ ਚੈਨ ਸੈੱਟ ਦੇ ਵਿੱਚ ਲੱਗ ਗਿਆ ਜੱਗੇ ਦਾ ਵੀਰ। ਆਓ ਨਾਲ ਜਗਨ ਹੈ, ਹੁਣ ਕੌਣ ਧੰਨ ਧੰਨ ਕਰਵਾਵੇਗਾ? ਗੱਲ ਸਮੇਂ ਦੀ ਹੈ ਕਿ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ। ਅਸੀਂ ਹੌਸਲੇ ਬਣਾ ਕੇ ਜਿਆਦਾ ਬੰਬ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ।
ਆਓ ਆਪਾਂ ਜਿੱਤਾਂਗੇ ਜ਼ਰੂਰ। ਜਾਰੀ ਜੰਗ ਬੋਲਣਾ ਵੀਰ ਨੂੰ ਨਾ ਜਿਹੜੇ ਪਲੇਅਰ ਤੇ ਲੱਗਣੇ ਮਾੜਾ ਲਿਖ ਦਿਆ ਕਰੋ, ਤੁਹਾਡਾ ਸਤਿਕਾਰ, ਕਿਉਂਕਿ ਕਬੱਡੀ ਥੋੜੀ ਜਿਹੀ ਆਪਾਂ ਇੱਧਰ ਵੀ ਜੁੜ ਕੇ ਰਹਿਣਾ। ਤੁਹਾਡਾ ਧੰਨਵਾਦ। ਆ ਕਹਿੰਦੇ ਬੁੱਗਾ ਘਰਿਆਲੇ ਵਾਲਾ ਚਾਰ ਬਿਲਕੁਲ ਤਿਆਰ, ਸੈਦੋ ਵਾਲਾ ਰਸਾਲ, ਪਰ ਤਕੜਾ ਇਹ ਵੀ ਆਪਣਾ ਚਹੇਤਾ ਹੈ, ਇਹ ਵੀ ਫਿਰੋਜ਼ਪੁਰ ਤੋਂ ਸੱਦਿਆ, ਇਹ ਵੀ ਲੱਖਾਂ ਕਹਿੰਦਾ ਆਪਣਾ ਚਹੇਤਾ ਹੈ, ਪਰ ਟੱਕਰ ਜੌੜੇ ਵਾਲਾ ਲੱਗਦਾ ਮੈਨੂੰ, ਪਰ ਟੱਕਰ ਟੱਕਰ ਭੋਲਾ ਅੱਗੋਂ ਕੋਠੀ ਵਾਲਾ। ਕਈ ਆਪਣੇ ਤੇ ਨਾਂ ਫਿਰ ਨਹੀਂ ਬੋਲੇ ਜਾਂਦੇ। ਗੁਰਵਿੰਦਰ ਸਰਪੰਚ ਹੋਣੀ, ਸਾਰੀ ਸਮੁੱਚੀ ਟੀਮ ਦਾ ਤੇ ਨਵੀਂ ਬਣੀ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ। ਸੇਵਕ ਦੀ ਰੇਡ, ਗੁਰਿੰਦਰ ਕਰ ਗੱਲ ਹੁਣ।
ਲਾਓ ਸੇਵਕ ਕਹਿੰਦੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਅੰਦਰ ਹੈ। ਆਓ ਵੱਧ ਗਿਆ ਹੈ ਨੌਜਵਾਨ ਉਧਰ ਕਹਿੰਦੇ ਅਰਸ਼ ਕੁੱਲੇ ਵਾਲਾ ਦੇ ਨੂਰ ਬੁਰਜ, ਇਹਨਾਂ ਵੱਲੋਂ 502 ਰੇਡਾਂ ਦੇ ਦਿੱਤਾ ਜਾਣਾ ਹੈ। ਆਓ ਤੱਕਾਂਗੇ ਖੇਡ ਮੈਦਾਨ ਅੰਦਰ ਉਧਰਲੇ ਪਾਸੇ 1100 ਦਿੱਤਾ ਜਾਣਾ ਦੁਗਲ ਵਾਲੀਆ। ਆਓ ਹੋ ਨੇੜੇ ਕਿ ਬਣ ਗਈ ਮਿੱਤਰਾਂ ਦੀ ਹੁਣ ਚਾਂਦੀ, ਭਾਰੀ ਬੱਕਰੀ ਲੋੜ ਨਹੀਂ ਖਾਂਦੀ, ਪਰ ਇਧਰਲੇ ਪਾਸੇ ਪੈ ਗਿਆ ਗਵਾਂਢੀ। ਆਓ ਬੱਲੇ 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 ਕਰਵਾਉਣ ਨੂੰ ਜਗਨ ਫਿਰਦਾ। ਆਓ ਜਗਨ ਨੇ ਮੈਨੂੰ ਲੱਗਦਾ ਆਓ ਰਾਤ ਨੂੰ ਮੇਰਾ ਸੇਵਾ ਪਾਣੀ ਕਰਕੇ ਕੱਲਾ ਵੀ ਕਰਤਾ ਸੇਵਾ ਪਾਣੀ। ਵਾਹ ਵਾਹ, ਆਓ ਬੱਲੇ ਨੌਜਵਾਨਾਂ ਨਹੀਂ ਰੀਸਾਂ ਐਨ ਕਹਿੰਦੇ ਕਟੋਰੇ ਪਿੰਡ ਵਾਲਾ ਰਾਜੂ ਹੈ।
ਤਗੜੀ ਕਬੱਡੀ ਪਾ ਰਾਜੂ ਕਟੋਰੇ ਵਾਲਾ ਵਾਪਸ ਪਾਰਿਆ ਰੇਡ ਰਾਣੀ ਬਲਾ ਦੀ ਧਰਤੀ ਹੈ ਔਰ ਚਾਰ ਘਰਿਆਲੇ ਵਾਲੇ ਅੱਗੇ ਲਾਏ ਹੋਏ ਹੈ। ਆਹ ਬੰਦੇ ਅਭੀ ਦੇ ਵੀ ਚਰਚੇ ਆ, ਜੋੜੇ ਵਾਲੇ ਚਰਚੇ ਆ। 2 ਨੰਬਰ ਤੋਂ ਭਾਈ ਲੱਧੂ ਵਾਲਾ ਜਗਨ ਕਰ ਗਿਆ ਕਹਿਰ, ਪਰ ਸ਼ਾਮ
ਆਓ ਲੱਧੂ ਵਾਲਿਆ ਤੇਰੀਆਂ ਦੋ ਰੇਡਾਂ 500 ਦੀਆਂ ਐ। ਆਓ ਸਾਡਾ ਅਰਸ਼ਵੀਰ ਕੁੱਲੇ ਵਾਲਾ ਦੇ ਨੂਰ ਬੁਰਜ ਕਹਿੰਦੇ ਐ, ਆਪਣੇ ਸੱਜਣਾ ਮਿੱਤਰਾਂ ਦੇ ਨਾਲ ਉਚੇਚੇ ਤੌਰ ਤੇ ਪੁੱਜਿਆ। ਆਪਾਂ ਸਤਿਕਾਰ ਦਿੰਦੇ ਜੀ ਆਇਆਂ ਕਹਿੰਦੇ
ਬਹੁਤ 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 ਧੰਨਵਾਦ। ਉਧਰ ਜਸਵੰਤ ਸਿੰਘ ਜੀ ਬੱਲ ਨਦੋਰ ਵਾਲੇ, ਵੱਡਾ ਪਿਆਰ ਮੇਰੇ ਵਾਸਤੇ ਪੁੱਜਦਾ ਕੀਤਾ, ਸਟੇਜ ਤੇ ਬਿਰਾਜਮਾਨ ਨੇ, ਵੱਡਾ ਸਤਿਕਾਰ। ਇਸ ਨਗਰ ਦੇ ਵਿੱਚ ਗੂੜੀਆਂ ਰਿਸ਼ਤੇਦਾਰੀਆਂ ਵੀ ਹੈ ਤੇ ਪੁੱਜੇ ਹੋਏ ਆਪਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਤਿਕਾਰ ਨੇ ਸੰਦੀਪ ਘੜਕੇ ਵਾਲਾ, ਚੰਬੇ ਵਾਲਾ, ਆਓ ਘੜਕੇ ਚੰਬੇ ਵਾਲਾ ਕਰਦਾ ਲੱਗਦਾ ਦੁੱਗਲ ਵਾਲੀਆ।
ਇਹ 1100 1100।
ਆ ਨੂਰ ਬੁਰਜ ਤੇ ਅਰਸ਼ ਕੁੱਲੇ ਵਾਲਾ। ਆਓ 1100 ਦਾ ਜੇਤੂ, 1100 ਜਿੱਤ ਗਿਆ ਭਾਵੀ ਜੀ, 1100 ਦੇ ਦੀ ਉਹਨੂੰ। ਆਓ ਬਹੁਤ ਬਹੁਤ ਧੰਨਵਾਦ ਹੈ ਸਾਡਾ ਨੂਰ ਬੁਰਜ ਤੇ ਅਰਸ਼ ਕੁੱਲੇ ਵਾਲਾ। ਆਓ ਕਹਿੰਦੇ ਜਿਨ੍ਹਾਂ ਨੇ ਮਾਇਆ ਲਾਈ ਹੈ ਤੇ ਇਧਰਲੇ ਪਾਸੇ ਦੋਗਲ ਵਾਲੀਏ ਨੇ ਬੱਲੇ ਬੱਲੇ ਕਰਵਾਈ ਹੈ।
ਆਓ ਬੱਲੇ ਬੱਲੇ ਕਰਵਾਈ, ਪਰ ਇਧਰ ਹਰੀਆ ਖਾਰੇ ਵਾਲਾ ਛੱਪਾ ਕਹਿੰਦੇ ਪੂੰਡਾ ਮੁੰਡਾ। ਬਾਬਾ ਫਤਿਹ ਸਿੰਘ ਜੀ, ਬਾਬਾ ਗੰਡਾ ਸਿੰਘ ਜੀ ਸ਼ਹੀਦ, ਜਿਨ੍ਹਾਂ ਦੀ ਯਾਦ ਦੇ ਵਿੱਚ ਵੱਡਾ ਕਬੱਡੀ ਕੱਪ ਚੱਲ ਰਿਹਾ ਹੈ ਤੇ ਵੱਡੇ ਜੋੜ ਮੇਲਾ ਅੱਜ ਨੱਥੂਕੀ ਬੁਰਜ ਦੀ ਧਰਤੀ ਤੇ ਜੁੜੇ ਹਾਂ। ਮੇਲੇ ਦੇ ਵਿੱਚ ਵੱਡੇ ਵੱਡੇ ਆਹ ਪੁੱਤਰ ਆਹ ਬੁੱਗਾ ਘਰਿਆਲੇ ਵਾਲਾ ਕਬੱਡੀ ਪਾ ਗਿਆ, ਕਰ ਗੱਲ ਗੱਭਰੂ ਦੇ।
ਲਾਓ ਸਾਹਮਣੇ ਤੱਕਦੇ ਕਬੱਡੀ ਦੇ ਮੈਦਾਨ ਅੰਦਰ। ਲੈ ਵੀ ਸ਼ਾਬਾ ਭਾਈ ਲੱਧੂ ਵਾਲੇ, ਜਦੋਂ ਤੇਰੀਆਂ ਦੋ ਕਬੱਡੀਆਂ ਆ ਗਈਆਂ, 10 ਦੀ ਨੌਜਵਾਨਾਂ 500 ਦਿੱਤਾ ਜਾਣਾ ਹੈ।
ਗੁਰਿੰਦਰ ਛੱਪੇ ਨੂੰ ਜੱਫਾ ਲੱਗ ਚੁੱਕਿਆ ਛਾਗ।
ਨੂਰ ਬੁਰਜ।
ਹੁਣ ਥੋੜਾ ਹਨੇਰਾ ਹੋ ਗਿਆ, ਆਪਾਂ ਨੂੰ ਭੁਲੇਖੇ ਪੈਣੇ, ਪੈਸੇ ਸਾਂਭੀ ਜਾਇਓ ਇੱਥੇ, ਇਹ ਨਾ ਆਪਾਂ ਨੂੰ ਕਟਾ ਕੇ ਜਾਣ ਪੈਣੇ ਆਪਣੇ।
ਅੱਜ ਦਾ ਖੇਡ ਮੇਲਾ ਮਹਾਂਪੁਰਸ਼ ਬਾਬਾ ਸੁਖਰਾਜ ਸਿੰਘ ਜੀ ਜਿਨ੍ਹਾਂ ਦੀ ਰਹਿਨਮਾਈ ਹੇਠ ਕਰਵਾਇਆ ਜਾ ਰਿਹਾ ਹੈ। ਆਪਾਂ ਧੰਨਵਾਦ ਕਰਦੇ ਹਾਂ ਮਹਾਂਪੁਰਸ਼ਾਂ ਦਾ। ਆਉਣ ਵਾਲੇ ਦਿਨਾਂ ਦੇ ਵਿੱਚ ਫੇਰ ਵੱਡਾ ਖੇਡ ਮੇਲਾ ਹੋਵੇਗਾ। ਦਿਲਾਂ ਦੀਆਂ ਡਾਇਰੀਆਂ ਤੇ ਨੋਟ ਕਰ ਲਓ ਮੇਰੇ ਪੰਜਾਬੀ ਵੀਰੋ, 8, 9 ਤੇ 10 ਫਰਵਰੀ ਹੋਵੇਗੀ।
ਟਾਈਮ ਥੋੜਾ ਰੱਖ ਲੈ, ਮੈਂ ਹਨੇਰਾ ਆਣਾ ਪਤਾ ਲੱਗਣਾ।
ਅੱਜ ਦਾ ਫਾਈਨਲ ਖੇਡਿਆ ਜਾ ਰਿਹਾ ਹੈ। ਆਓ ਮਹਾਂਪੁਰਸ਼ ਸਟੇਜ ਦੇ ਉੱਪਰ ਬਿਰਾਜਮਾਨ ਨੇ। ਆਓ ਤੱਕਦੇ ਇਧਰਲੇ ਪਾਸੇ, ਆਓ ਨੌਜਵਾਨ ਗੱਭਰੂ ਦੀ ਪੈਂਦੀ ਕਬੱਡੀ, ਪੈਂਦੀ ਹੋਈ ਕਬੱਡੀ, ਪੈਂਦੀਆਂ ਕਬੱਡੀਆਂ ਨੇ ਚੜ੍ਹ ਚੜ੍ਹ ਕੇ ਅੱਜ ਤੱਕ ਦਾ ਜ਼ਮਾਨਾ ਸਾਰਾ ਖੜ ਖੜ ਕੇ। ਆਹ ਦੇਖ ਟਕਰਾਉਣ ਲੱਗਿਆ
ਇਹ ਜ਼ੋਰ ਨਾਲ ਜ਼ੋਰ ਟਕਰਾਉਣ ਲੱਗਿਆ ਪ੍ਰਦੀਪ, ਫੋਨ ਆਫ ਕਰਿਓ, ਚਲਾ ਦਿਓ ਕੰਮ।
ਚਲੋ ਚਲੋ ਦੋ।
ਹੀਰਿਆ ਹਨੇਰਾ ਬੜਾ ਹੋ ਗਿਆ, ਮੈਂ ਤੁਹਾਨੂੰ ਦੱਸਦਾ, ਕਰਾਓ ਕੰਮ ਨੂੰ।
ਤੇ ਵੱਡਾ ਮਾਣ ਇਹਨਾਂ ਖਿਡਾਰੀਆਂ ਨੂੰ ਦੇ ਰਿਹਾ ਹੈ। ਸੈਦੋਂ ਵਾਲੇ ਰਸਾਲ ਦੇ ਦੋ ਜੱਫੇ 1100 ਦੇ ਹੈ।
ਹੀਰਿਆ ਲੇਟ ਹੋ ਰਿਹਾ ਹੀਰਿਆ। ਪ੍ਰਦੀਪ ਮਰਿਆ ਕਰੋ ਹੱਲਾ ਯਾਰ ਖਿੱਚ ਕੇ।
ਜਲਦੀ ਦੇ ਨਾਲ ਮੈਚ ਜਿਹੜਾ ਕਬੱਡੀ ਨੂੰ ਕਰ ਦਈਏ।
ਆਹ ਬੁੱਗਾ ਘਰਿਆਲੇ ਵਾਲਾ ਕਬੱਡੀ ਪਾਉਣ ਲਈ ਫੇਰ ਹਾਫ ਤੋਂ ਬਾਅਦ ਵਿੱਚ ਬਿਲਕੁਲ ਤਿਆਰ, ਸੈਦੋ ਵਾਲਾ ਰਸਾਲ ਤਿਆਰ ਹੈ। ਉਰਲੀ ਕਰਜੇ ਝੰਬੇ ਵਾਲੇ ਪ੍ਰਵੀਨ
ਸੈਦੋ ਵਾਲਿਆ, ਸੈਦੋ ਵਾਲਿਆ, 1100 ਦੇ ਦੋ ਜੱਫੇ ਐ। ਆ ਨੂਰ ਬੁਰਜ ਤੇ ਅਰਸ਼ ਸਾਡਾ ਕੁੱਲੇ ਵਾਲਾ ਕਹਿੰਦੇ ਐ। ਆਓ ਕਹਿੰਦੇ ਦੁਨੀਆ ਦਾ ਸੁਪਰਸਟਾਰ ਹੈ, ਪਹਿਲੀਆਂ ਦੇ ਵਿੱਚ ਨਾਮ ਚੱਲਿਆ, ਅੱਜ ਵੀ ਚਰਚੇ ਹੁੰਦੇ ਐ ਇਹਨਾਂ ਮੁੰਡਿਆਂ ਦੇ। ਆਹ ਕਹਿੰਦੇ ਆ ਸ਼ਾਮੂ ਆ ਰਾਣੀ ਵਾਲਾ ਦੀ ਧਰਤੀ ਦਾ, ਗਰੀਬ ਜਿਹੇ ਪਰਿਵਾਰ ਚ ਉੱਠ ਕੇ ਆਹ ਵੱਡਾ ਨਾਮ ਖੜਾ ਕੀਤਾ, ਕਬੱਡੀ ਦਾ ਸਟਾਰ ਬਣਿਆ। ਆਹ ਸ਼ਾਮੂ ਹੈ, ਸ਼ਾਮੂ ਦੀ ਰੇਡ, ਇਹ ਕਬੱਡੀ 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 ਕਰਵਾ ਗਿਆ। ਆਓ ਜਗਨ ਕਹਿੰਦੇ ਭਾਈ ਵੀ ਕਰ ਗਿਆ।
ਤਕੜਾ ਜੱਫਾ ਲਾ ਬੱਲੇ ਬੱਲੇ ਕਰਵਾ ਦਿੱਤੀ ਹੈ ਜਗਨ।
ਆਓ ਸੇਵਕ ਤਲਵੰਡੀ ਵਾਲਿਆਂ ਦੀਆਂ ਦੋ ਕਬੱਡੀਆਂ 500 ਦੀਆਂ।
ਇਹ
ਆਹ 500 ਪਹਿਲੀ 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 ਪਹਿਲੀ
ਆਓ ਪਹਿਲੇ 500 ਦੀ ਨੂਰ ਬੁਰਜ ਹੋਣਾ ਵੱਲੋਂ
ਨੂਰ ਬੁਰਜ ਅਰਸ਼ ਕੁੱਲੇ ਵਾਲਾ ਕਹਿੰਦੇ 500 500 ਚੁੱਕ ਚੰਦਰੀ ਕਰਾ ਗਈ ਘਰ। ਆਓ ਮਿੱਤਰਾਂ 'ਚ ਖੜਕ ਪਈ, ਜਰਾ ਸੁਣ ਕੇ ਜਾਈ ਸਰਦਾਰਾ। ਇੱਕ 500 ਦੀ ਰਹਿ ਗਈ ਤਲਵੰਡੀ ਵਾਲਿਆ।
ਇੱਕ ਬੇਨਤੀ ਹੈ ਗੁਰਿੰਦਰ, ਇੱਕੋ ਮਿੰਟ ਦਿਓ, ਅਜੇ ਕੋਟ ਖਾਲਸੇ ਵਾਲਾ।
ਲਓ ਰਾਣੇ ਦੋਗਲ ਵਾਲੀਏ ਦਾ ਇੱਕੋ ਜੱਫਾ 500 ਦਾ ਨਿਸ਼ਾਨ ਸਰਪੰਚ ਕਹਿੰਦਾ ਹੈ।
ਇੱਕ ਮਿੰਟ ਰਾਮ, ਇੱਕੋ ਮਿੰਟ ਦਾ ਰਹਿ, ਬੜੀ ਤਗੜੀ ਕਬੱਡੀ ਪਈ ਹੈ ਸੰਦੀਪ ਦੀ। ਗੁਰਿੰਦਰ ਸਿੰਘ ਇੱਕੋ ਮਿੰਟ ਦਾ।
ਯਾਰ ਤੇਰੇ ਵਾਸਤੇ ਐਲਾਨ ਕਰਦਾ ਨਿਸ਼ਾਨ ਭਰਾ ਨੇ, ਕਹਿੰਦਾ ਜਿੰਨੇ ਜੱਫੇ ਉਹਨੇ 5-500, ਜਿੰਨੇ ਜੱਫੇ ਉਹਨੇ 5-500। ਪਰ ਇੱਕ ਤੋੜੇ ਵਾਲਾ ਜ਼ਿਆਦਾ ਵਕਤ ਪਾਈ ਫਿਰਦਾ, ਉਹਦੇ ਨੌ ਪੁੱਤ ਨੇ ਅਰਸ਼ ਕੁੱਲੇ ਵਾਲੀ। ਆਹ ਦਿਲ ਖੋਲ ਕੇ ਮਾਇਆ ਲਾਈ ਜਾਂਦੇ ਆ, ਆਹ ਦਿਲ ਖੋਲ ਕੇ ਮਾਇਆ ਲਾ ਰਿਹਾ। ਔਰ ਸਾਲ ਦੇ ਕਹਿੰਦੇ ਦੋ ਜਫੇ 1100 ਦੇ ਐ ਸਾਡੇ ਨੂਰ ਬੁਰਜ ਦੇ ਅਰਸ਼ ਭਰਾਵਾਂ ਨੇ ਐਲਾਨ ਕਰਤਾ, ਜਿੰਨੇ ਜਫੇ ਉਹਨੇ 5-500। ਨੂਰ ਸਾਡਾ ਬੁਰਜ ਦੇ ਅਰਸ਼ ਕੁੱਲੇ ਵਾਲਾ ਕਹਿੰਦੇ ਆ, ਜਿੰਨੇ ਜਫੇ ਉਹਨੇ 5-500।
ਦੁੱਗਲ ਵਾਲੀਆ ਨਿਸ਼ਾਨ ਕਹਿੰਦਾ ਜਿੰਨੇ ਉਹਨੇ 5-500 ਲੱਗ ਭਿੰਦੇ ਨੂੰ ਟੁੱਟ ਗਏ ਜਾਂ ਫਿਰ ਪਰਲੀ ਕਰ ਦੋ ਛੱਡ ਯੌੜੇ ਵਾਂਗੂ ਵਿੱਚ ਵਿਚਾਲੇ ਮਜੀਠੇ ਵਾਲਾ। ਇਹ ਪੁੱਠੀ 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 ਪੁੱਠੀ,
ਆਓ ਪੁੱਠੀ ਪੁੱਠ ਬੁੱਗਾ ਚੱਲਿਆ ਖੇਡ ਮੈਦਾਨ ਅੰਦਰ ਕਬੱਡੀ ਪਾਉਣ ਦੇ ਲਈ। 500 ਦਿੱਤਾ ਜਾਣਾ ਬੁੱਗਾ ਤੇਰੀ ਇੱਕੇ ਕਬੱਡੀ ਦਾ, ਜੇ ਭਾਜੇ ਦਾ ਤੇਰੇ ਜਫਾ ਲੱਗ ਗਿਆ ਜਾਫੀ ਦੇ। ਆਹ 500 500 ਨੂਰ ਬੁਰਜ ਦੇ ਅਰਸ਼ ਕੁੱਲੇ ਵਾਲਾ ਕਹਿੰਦੇ ਆ, ਆਹ 500 ਖਰਾ ਕਰਤਾ ਮੁੰਡੇ ਨੇ, ਆਹ 500 ਖਰਾ ਕਰਤਾ ਆਹ। ਤੇ ਨਾਲ ਸਾਡਾ ਅਰਸ਼ ਹੈ ਕੁੱਲੇ ਵਾਲਾ, ਆਪਣੇ ਸੱਜਣਾ ਮਿੱਤਰਾਂ ਦੇ ਨਾਲ ਆਏ ਹੈ। ਲੈ ਵੀ ਸੇਵਕਾਂ ਤੇਰੀਆਂ ਵੀ ਦੋ 500 ਦੀਆਂ ਇੱਕ ਰਹਿੰਦੀ ਹੈ, ਇੱਕ ਤੂੰ ਪਾਈ ਹੈ ਨੌਜਵਾਨਾਂ, ਇੱਕ ਮੋੜਨੀ ਬਾਕੀ ਹੈ, ਮੋੜੇਗਾ ਤੇ 500 ਤੈਨੂੰ ਵੀ ਦਿੱਤਾ ਜਾਣਾ ਹੈ। ਪਰ ਆਹ ਦੇਖਦੇ ਇਧਰਲੇ ਪਾਸੇ, ਵਾਹ 500 ਦੀ ਦੂਜੀ,
ਇਹ 500 ਦੀ ਦੂਸਰੇ, ਇਹ ਦੂਸਰੀ ਪਾਸੇ ਹੈ ਤਲਵੰਡੀ ਵਾਲੇ ਸੇਵਕ ਦੇ। ਜੇ
500 ਦੀ ਦੂਜੀ ਪੈ ਗਈ ਹੈ ਨੂਰ ਬੁਰਜ ਦੇ ਅਰਸ਼ ਕੁੱਲੇ ਵਾਲਾ। ਆਹ ਉਂਗਲਾਂ ਖੜੀਆਂ ਕਰ ਗਿਆ ਨੌਜਵਾਨ ਮੇਰਾ, ਜਿਹੜਾ ਸ਼ਾਮੂ ਜਫਾ ਲਾਵੇਗਾ। ਆਓ ਤੱਕਦੇ ਖੇਡ ਮੈਦਾਨ ਅੰਦਰ ਇਧਰਲੇ ਪਾਸੇ ਨੌਜਵਾਨ ਗੱਭਰੂ ਨੇ ਵੱਧ ਕੇ ਕਬੱਡੀ ਪਾਤੀ ਹੈ। ਹੁਣ ਦੇਖਦੇ ਆ, ਆਓ ਖੇਡ ਮੈਦਾਨ ਅੰਦਰ ਤੁਗਲ ਵਾਲੀਆ।
ਵੱਡਾ ਮੁਕਾਬਲਾ ਕਟੋਰੇ ਵਾਲਾ ਰਾਜੂ ਫੇਰ ਕਬੱਡੀ ਪਾ ਰਿਹਾ ਹੈ। ਚਾਰ
ਸੇਵਕ ਤਲਵੰਡੀ ਵਾਲੇ ਦੇ ਸੇਵਕਾ ਮਾਇਆ ਨਾਲ ਦੀ ਨਾਲ ਲੈ ਲਓ। ਹਾਂਜੀ, ਦੋ ਪਾਤੀਆਂ ਵੀਰ ਜੀ ਇਹਨਾਂ ਨੇ।
ਦੋ ਕਰਦੇ ਪੈਸੇ।
ਵਾਲੇ ਨੇ ਕਹਿੰਦੇ ਵੀ ਸੇਵਕ ਦਾ ਮਾਣ 500 ਰੁਪਏ ਨਾਲ ਕੀਤਾ, ਆਪਾਂ ਧੰਨਵਾਦ ਕਰਦੇ ਆ, ਮਾਣ ਦਿੰਦੇ ਆ ਸਾਡੀ ਖੇਡ ਕਬੱਡੀ ਨੂੰ। ਔਰ ਸਾਲ ਸੈਦੋ ਵਾਲੇ ਦਾ ਵੀ ਹਰੇਕ ਜੱਫਾ 500 ਦਾ ਹੈ। ਸਾਡੇ ਨੂਰ ਬੁਰਜ ਤੇ ਅਰਸ਼ ਕੁੱਲੇ ਵਾਲੇ ਭਰਾ ਵਾਲੇ ਵੱਲੋਂ ਹੈ।
ਬੱਲੇ ਮਜੀਠੇ ਵਾਲਿਆ ਕਰਤਾ ਫੇਰ। ਆਓ ਬੜੀ ਅੱਖ ਤੇ ਆਉਂਦਾ ਆਉਂਦਾ ਜਿਹੜੇ ਮਹਾਰਾਜਾ ਦੀ ਤਾਜ ਦੇ ਵਿੱਚ ਸਿੱਖ ਲੈ ਹੁੰਦਾ ਜੁੜਾ
ਆਹ ਨਹੀਂ ਹੁੰਦਾ ਜੁੜਾ।
ਨੂਰ ਕੋਈ ਗੱਲ ਨਹੀਂ, ਥੋੜੀ ਸਾਈਡ
ਬੁਰਜ ਤੇ ਅਰਸ਼ ਕੁੱਲੇ ਵਾਲਾ ਕਹਿੰਦੇ ਆ ਸੈਦੋ ਵਾਲੇ ਰਸਾਲ ਦਾ ਹਰੇਕ ਜੱਫਾ 1100 ਦਾ।
ਆਓ 1100 ਪਰ ਭਿੰਦਾ ਬਾਈ ਕੋਈ ਪਿੰਡ ਵਾਲਾ ਵਧਿਆ ਹੋਇਆ ਹੈ। ਦੁੱਗਲ ਵਾਲੀਆ ਤੇਰਾ ਵੀ ਹਾਰ 500 ਦਾ ਹੈ। ਜਾਂ ਫਿਰ ਛੱਡ ਅਲਗੋਂ ਵਾਲੇ ਭੋਲੇ ਨੂੰ ਦੁੱਗਲ ਵਾਲੀਆ ਰਾਣਾ, ਇਹ ਨਿਸ਼ਾਨ ਪ੍ਰਧਾਨ ਦੀ ਮਾਸੀ ਦਾ ਪੁੱਤ ਹੈ, ਪਰ ਜੱਫਾ ਨਹੀਂ ਲਾ ਸਕਿਆ। ਹੋਰ ਦੱਸ ਗੁਰਿੰਦਰ ਸੈਦੂ ਵਾਲਾ ਉਹ ਲੱਗਾ ਘੇਰੀ ਦੇ ਵਿੱਚ।
ਤੇ ਅਰਸ਼ ਕੁੱਲੇ ਵਾਲਾ ਕਹਿੰਦੇ 1100, 1100, 1100। ਆ ਹਰੇਕ ਜੱਫਾ 1100 ਦਾ ਹੈ ਸੈਦੋ ਵਾਲੇ ਰਸਾਲ ਦਾ ਮੇਰੇ ਪੰਜਾਬੀ ਵੀਰਿਓ। ਪਰ ਪੁਆਇੰਟ ਕਹਿੰਦੇ ਆ ਬੁੱਗਾ ਘਰਿਆਲੇ ਵਾਲਾ ਰੇਸ਼ਮ ਭਲਵਾਨ। ਆਓ 1300, 1300 ਜਿਹੜਾ ਜਾਫੀ ਜੱਫਾ ਲਾ ਦੇ 1300 ਦਿੱਤਾ ਜਾਣਾ। ਆਓ 1300 ਦਿੱਤਾ ਜਾਣਾ। ਮੰਨੀ ਮਾਸਟਰ ਤੇਰੇ ਸੱਜਣ ਮਿੱਤਰ ਕਹਿੰਦੇ ਆ ਵੀ ਆਪਾਂ 1300 ਦੇਣਾ। ਜੇਤੂ ਟੀਮ ਹੈ ਮੇਰੇ ਪੰਜਾਬੀ ਵੀਰੋ, ਇੱਕ ਵਾਰੀ ਜ਼ੋਰ ਦੀ ਤਾੜੀਆਂ ਮਾਰ ਦਿਓ।
ਘਰਿਆਲਾ 37 32.5 ਤੇ ਬਲਕਾਰਾ ਬਾਂਝੀ ਹੋਣਾ ਦੀ ਟੀਮ ਜਿੱਤ ਗਈ ਹੈ। ਹਾਂਜੀ।